ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਪੰਜਾਬੀ ਡਾਕ ਦੇ ਸਪੈਸ਼ਲ ਪ੍ਰੋਗਰਾਮ ਪੋਡਕਾਸਟ ਵਿੱਚ ਤੁਹਾਡਾ ਸਭ ਦਾ ਮੈਂ ਅਜੇ ਬੇਲਾ ਸਵਾਗਤ ਕਰਦਾ ਹਾਂ। ਆਏ ਦਿਨ ਨਵੇਂ-ਨਵੇਂ ਕਿਸੇ ਨਾ ਕਿਸੇ ਕਲਾਕਾਰਾਂ ਦੇ ਨਾਲ ਆਪਾਂ ਤੁਹਾਡੀ ਮੁਲਾਕਾਤਾਂ ਕਰਵਾਉਂਦੇ ਰਹਿੰਦੇ ਹਾਂ। ਸੋ ਅੱਜ ਮੇਰੇ ਨਾਲ ਮੌਜੂਦ ਨੇ Gurnoor। ਇਹਨਾਂ ਦਾ ਗਾਣਾ ਹੈ ਇੱਕ ਬੜਾ ਹੀ ਸੋਹਣਾ, ਆਵਾਂ ਸ਼ਹਿਰ ਨੂੰ। ਪਹਿਲਾਂ ਆਪਾਂ ਗਾਣੇ ਤੋਂ ਸ਼ੁਰੂਆਤ ਕਰਾਂਗੇ। ਗਾਣਾ ਬੜਾ ਹੀ ਸੋਹਣਾ ਹੈ। ਕਿੱਦਾਂ ਬਾਈ, ਠੀਕ ਹੋ ਜੀ?
ਹਾਂਜੀ ਹਾਂਜੀ, ਵਧੀਆ ਬਾਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਇਹ ਬਾਈ ਗਾਣਾ ਆਇਆ ਤੁਹਾਡਾ ਆਵਾਂ ਸ਼ਹਿਰ ਨੂੰ, ਪਹਿਲਾਂ ਤੇ ਗਾਣੇ ਤੋਂ ਹੀ ਸ਼ੁਰੂਆਤ ਕਰਦੇ ਹਾਂ ਆਪਾਂ। ਥੋੜਾ ਜਿਹਾ ਗਾਣਾ ਗਾ ਕੇ ਸੁਣਾ ਦਿਓ ਸਾਨੂੰ।
ਜੀ ਬਾਈ। ਮੇਰੀ ਬੇਬੇ ਦੇ ਖਿਆਲ ਥੋੜੇ ਜੇ ਪੁਰਾਣੇ ਨੇ, ਜੋ ਖਾਬ ਮੇਰੇ ਲਈ ਬੁਣੇ ਨਾ ਮੈਥੋਂ ਤੋੜੇ ਜਾਣੇ ਨੇ। ਮੈਂ ਵੱਲ ਬਾਪੂ ਦੇ ਵੇਖਾਂ ਤਾਂ ਤੁਰਾਂ ਸਿਰ ਢੱਕ ਕੇ, ਸੱਚੀ ਨਾ ਮੈਂ ਪਿਆਰ ਵਾਲੇ ਗੀਤ ਗਾਣੇ ਨੇ। ਵੇ ਪੱਗ ਆ ਪਿਆਰੀ ਬਾਪੂ ਦੀ, ਨਾ ਨਾ ਇਹਨੂੰ ਤਾਂ ਨੀ ਸਿਰ ਉੱਤੋਂ ਲਾਹੁੰਦੀ। ਮੈਂ ਪੜ੍ਹਨੇ ਲਈ ਆਵਾਂ ਸ਼ਹਿਰ ਨੂੰ, ਵੇ ਮੈਂ ਅੱਖੀਆਂ ਲੜਾਉਣ ਤਾਂ ਨਹੀਂ ਆਉਂਦੀ। ਮੈਂ ਪੜ੍ਹਨੇ ਲਈ ਆਵਾਂ ਸ਼ਹਿਰ ਨੂੰ।
ਕਿਆ ਬਾਤ ਹੈ Gurnoor, ਬੜਾ ਹੀ ਸੋਹਣਾ ਗਾਣਾ। ਤੁਸੀਂ ਆਪ ਲਿਖਿਆ ਜੀ?
ਜੀ ਜੀ ਬਾਈ।
ਇਹ ਬੜੇ ਸੋਹਣੇ ਜਿਹੇ ਸੂਹੇ ਅੱਖਰਾਂ ਦੇ ਨਾਲ ਲਿਖਿਆ ਹੋਇਆ। ਇਹ ਕਿੱਦਾਂ ਇਹ ਖਿਆਲ ਆਇਆ ਵੀ ਇਦਾਂ ਦਾ ਗਾਣਾ ਲਿਖਿਆ ਜਾਵੇ?
ਬਸ ਏਦਾਂ ਹੀ ਭਾਜੀ, ਸਾਡੇ ਥੋੜਾ ਬੱਸ ਸਟੈਂਡ ਦੇ ਵਿੱਚ ਏਦਾਂ ਦਾ ਹੀ ਮਾਹੌਲ ਚੱਲੀ ਜਾਂਦਾ ਰਹਿੰਦਾ ਹਨਾ। ਸੁਨਾਮ ਕਾਲਜ ਵਾਲੀਆਂ ਕੁੜੀਆਂ ਜਾਂਦੀਆਂ, ਕੋਈ ਮੁੰਡਾ ਪੁੱਛ ਲੈਂਦਾ, ਏਦਾਂ ਹੀ ਬਸ।
ਅੱਛਾ, ਤੁਸੀਂ ਕੁੜੀ ਦੀ ਸਾਦਗੀ ਨੂੰ ਬੜੇ ਹੀ ਸੋਹਣੇ ਅੱਖਰਾਂ ਦੇ ਵਿੱਚ ਪਰੋਇਆ।
ਜੀ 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 ਜੀ।
ਅੱਛਾ, ਤੇ ਹੋਰ ਇੱਕ ਗਾਣਾ ਆਇਆ ਸੀ ਤੁਹਾਡੀ ਮੇਰੀ ਕਿਸਮਤ, ਉਹ ਬੜਾ ਸੋਹਣਾ ਗਾਣਾ ਇੱਕ ਚੱਲਿਆ ਤੁਹਾਡਾ, ਉਹ ਤੁਸੀਂ ਆਪ ਲਿਖਿਆ ਸੀ?
ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਮੇਰੇ ਮਾਮਾ ਜੀ ਦੇ ਮੁੰਡੇ ਨੇ ਲਿਖਿਆ ਸੀ, ਵਿੱਕੀ ਝਾੜੋਂ।
ਅੱਛਾ, ਤੇ ਕਿੱਦਾਂ ਇਹ ਸ਼ੁਰੂਆਤ ਕੀਤੀ ਤੁਸੀਂ ਇਹ ਆਪਣੇ ਗਾਣੇ ਦੇ ਵਾਸਤੇ?
ਹਾਂਜੀ ਹਾਂਜੀ। ਗਾਣੇ ਦੇ ਵਾਸਤੇ ਬਾਈ ਮੈਂ 2009 ਦੇ ਵਿੱਚ ਲੱਗ ਗਿਆ ਸੀ ਲਿਖਣ।
ਅੱਛਾ
ਉਸ ਤੋਂ ਬਾਅਦ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਆ। ਫਿਰ ਇੱਕ ਮੁੰਡਾ ਮਿਲਿਆ ਮਿਊਜ਼ਿਕ ਡਾਇਰੈਕਟਰ ਨਵੀਂ ਬਾਈ, ਫਿਰ ਉਸ ਤੋਂ ਬਾਅਦ ਸ਼ੁਰੂਆਤ ਕੀਤੀ। ਫਿਰ ਉਦੋਂ ਅਸੀਂ ਗਾਣਾ ਕੀਤਾ ਸੀ ਮੇਰੀ ਕਿਸਮਤ, ਤੇ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਰਿਸਪੌਂਸ ਰਿਹਾ, ਔਰਗੈਨਿਕ ਗਿਆ ਵੀ ਆ ਵਧੀਆ ਗਾਣਾ ਹਨਾ। ਫਿਰ ਉਸ ਤੋਂ ਬਾਅਦ ਕੰਟੀਨਿਊ ਕੀਤਾ ਭਾਜੀ ਹੌਲੀ ਹੌਲੀ।
ਅੱਛਾ, ਦੋ ਲਾਈਨਾਂ ਮੇਰੀ ਕਿਸਮਤ ਦੀਆਂ।
ਹਾਂਜੀ। ਤੂੰ ਮੈਨੂੰ ਛੱਡਿਆ ਵੇ ਤੇਰਾ ਸਰ ਗਿਆ ਏ, ਇਸ ਵਾਰੀ ਦਿਲ ਟੁੱਟਿਆ ਨਹੀਂ ਦਿਲ ਮਰ ਗਿਆ ਏ। ਹਰ ਸੱਚੇ ਪਿਆਰ ਵਾਲਾ ਇੱਥੇ ਦੁੱਖ ਹੀ ਕਿਉਂ ਪਾਉਂਦਾ ਏ। ਗੁੱਸਾ ਤੇਰੇ ਤੇ ਨਹੀਂ ਮੇਰੀ ਕਿਸਮਤ ਤੇ ਆਉਂਦਾ ਏ। ਕਿੱਦਾਂ ਦੀ ਲਿਖੀ ਰੱਬ ਨੇ ਛੱਡ ਜਾਵੇ ਜੋ ਚਾਹੁੰਦਾ ਏ।
ਵਿੱਕੀ, ਜਿੱਦਾਂ ਤੁਸੀਂ ਇਹ ਗਾਣਾ ਲਿਖਿਆ, ਪਹਿਲਾਂ ਤੇ ਮੈਂ ਤੁਹਾਡੇ ਕਾਲਜ ਬਾਰੇ ਪੁੱਛੂੰਗਾ, ਕਿੱਥੇ ਪੜ੍ਹ ਰਹੇ ਹੋ ਤੁਸੀਂ?
ਫਿਲਹਾਲ ਤੇ ਮੇਰੀ ਸਟੱਡੀ ਕੰਪਲੀਟ ਹੋ ਚੁੱਕੀ ਹੈ ਭਾਜੀ, ਮੈਂ ਗ੍ਰੈਜੂਏਸ਼ਨ ਕਰਕੇ ਹਟਿਆ, ਪਰ ਮੈਂ SVS college Sunam ਵਿਖੇ ਕਰਦਾ ਸੀ।
ਅੱਛਾ, ਤੇ ਜਿੱਦਾਂ ਗਾਣੇ ਬਾਰੇ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਮੈਂ ਲਿਖ ਵੀ ਖੁਦ ਲੈਂਦਾ, ਕਿੰਨੇ ਟਾਈਮ ਪਹਿਲਾਂ ਪਤਾ ਲੱਗਿਆ ਜੀ?
ਹਾਂਜੀ, BA। ਮੈਨੂੰ 2009 ਦੇ ਵਿੱਚ ਹੀ ਪਤਾ ਲੱਗਿਆ ਸੀ। ਮੈਂ ਫਿਲਹਾਲ ਇੱਕ ਸਾਡੇ ਮੇਰੇ ਨਾਲ ਕੁੜੀ ਪੜ੍ਹਿਆ ਕਰਦੀ ਸੀ, ਮੈਂ ਉਹਦੇ ਵਾਸਤੇ ਲਿਖਿਆ ਸੀ ਇੱਕ ਗਾਣਾ, ਉਹ ਮੇਰੇ ਯਾਦ ਵੀ ਨਹੀਂ ਹੈਗਾ।
ਅੱਛਾ
ਉਸ ਤੋਂ ਬਾਅਦ ਮੈਂ ਸ਼ੁਰੂਆਤ ਕੀਤੀ ਹੈ ਲਿਖਣ ਦੀ।
ਅੱਛਾ, ਚਲੋ ਇੱਥੇ ਹੀ ਆਉਂਦੇ ਹਾਂ ਆਪਾਂ। ਪਿਆਰ ਸੀਗਾ ਉਹਨਾਂ ਦੇ ਨਾਲ?
ਹਾਂਜੀ ਹਾਂਜੀ। ਨਹੀਂ ਨਹੀਂ, ਪਿਆਰ ਤਾਂ ਨਹੀਂ ਬਈ, ਆਪਾਂ ਉੱਦਾਂ ਹੀ ਕਹਿ ਸਕਦੇ ਹਾਂ ਵੀ ਆਪਾਂ ਨੂੰ ਲਿਖਣ ਦੀ ਚਾਹਨ ਉੱਥੋਂ ਮਿਲੀ ਸੀ ਹਨਾ, ਵੀ ਹਾਂ ਮੈਂ ਵੀ ਲਿਖ ਸਕਦਾ, ਇਸ 'ਤੇ ਵੀ ਲਿਖ ਸਕਦਾ।
ਅੱਛਾ, ਹੁਣ ਵੀ ਲਿਖਿਆ ਕੋਈ ਉਹਨਾਂ ਵਾਸਤੇ ਗਾਣਾ?
ਨਹੀਂ ਨਹੀਂ, ਹੁਣ ਨਹੀਂ।
ਕੋਈ ਉਹਨਾਂ ਦਾ ਵਾਸਤੇ ਲਿਖਿਆ ਹੋਇਆ ਗਾਣਾ ਤੁਹਾਨੂੰ ਚੇਤੇ ਹੋਵੇ,
ਹਾਂ।
ਸੁਣਾ ਦਿਓ ਫਿਰ।
ਯਾਰ ਮੇਰੇ ਮੈਨੂੰ ਮਿਹਣੇ ਮਾਰਦੇ ਰਹਿੰਦੇ ਆ, ਕਿੱਥੇ ਤੂੰ ਕਿੱਥੇ ਉਹ ਥੋੜਾ ਦੇਖ ਲਾ। ਮੈਂ ਉਦਾਂ ਥੋੜਾ ਠੀਕ ਰੰਗ ਟੈਨ ਹੋ ਗਿਆ, ਜੋ ਤੇਰੇ ਕਰਕੇ ਰਕਾਨੇ ਧੁੱਪਾਂ ਸੇਕਦਾ। ਜੋ ਤੂੰ ਬੈਗ ਉੱਤੇ ਐਲਸ ਲਿਖਾਈ ਫਿਰਦੀ ਨੀ, ਤੈਨੂੰ ਝਾੜ ਕੇ ਨਾ ਲੈ ਜੇ ਕੋਈ ਜਹਾਜ਼ ਗੋਰੀਏ। ਮੈਂ ਤੈਨੂੰ ਬਿਨਾਂ ਪੁੱਛੇ ਤੈਨੂੰ ਪਿਆਰ ਕਰ ਬਹਿ ਗਿਆ, ਤੇ ਹੁਣ ਡਰਦਾ ਤੂੰ ਦੇ ਦੇ ਨਾ ਜਵਾਬ ਗੋਰੀਏ ਨੀ।
ਕਿਆ ਬਾਤ ਆ Gurnoor.
ਜੀ
ਅੱਛਾ Gurnoor, ਇਹ ਜਿੱਦਾਂ ਛੋਟੀ ਉਮਰ ਦੇ ਵਿੱਚ ਤੁਸੀਂ ਗਾਣੇ ਕਰ ਰਹੇ ਹੋ ਤੇ ਟੀਮ ਮੈਨੂੰ ਲੱਗਦਾ ਇੱਕ ਵਧੀਆ ਹੋਣੀ ਚਾਹੀਦੀ ਆ ਤੁਹਾਡੇ ਨਾਲ,
ਜੀ ਜੀ, ਟੀਮ ਵਰਕ ਬਾਈ ਸਾਰੇ ਹੀ ਵਧੀਆ ਆਪਣਾ, ਸਾਰੇ ਬਾਈ ਸਾਥ ਦਿੰਦੇ ਆ ਪੂਰਾ ਹਨਾ। ਬਾਈ ਹੁਣੀ ਜਿੰਨੇ ਵੀ ਆਪਣੇ ਨਾਲ,
ਤੇ ਘਰਦਿਆਂ ਵੱਲੋਂ ਕਿੰਨੀ ਕੁ ਸਪੋਰਟ ਰਹੀ ਹੈ ਤੁਹਾਨੂੰ?
ਘਰਦਿਆਂ ਵੱਲੋਂ ਫੁੱਲ ਬਾਈ, ਡੈਡੀ ਮੰਮੀ ਹਾਂਜੀ ਸਾਰੇ ਬਹੁਤ ਬਹੁਤ ਖੁਸ਼ ਵੀ ਹੁੰਦੇ ਆ ਬਾਈ ਬਹੁਤ, ਜਦੋਂ ਲੋਕ ਕਹਿੰਦੇ ਆ ਕਿ ਵੀ ਤੁਹਾਡੇ ਮੁੰਡੇ ਦਾ ਗਾਣਾ ਆਇਆ ਹਨਾ, ਤੇ ਉਹ ਖੁਸ਼ੀ ਸਭ ਤੋਂ ਵੱਡੀ ਹੁੰਦੀ ਆ ਜਦੋਂ ਮਾਂ ਦੇ ਚਿਹਰੇ ਤੇ ਖੁਸ਼ੀ ਆ ਜੇ ਹਨਾ, ਉਸ ਤੋਂ ਵੱਡਾ ਤੇ ਕੀ ਹੋਏਗਾ ਬੰਦੇ ਵਾਸਤੇ।
ਮਾਤਾ ਹੋਰੀ ਸੁਣਦੇ ਨੇ ਗਾਣੇ, ਸੁਣਦੇ ਨੇ? ਅੱਛਾ ਅੱਛਾ ਅੱਛਾ। ਪੋਸਟਰ ਲਾਉਣ ਖੁਦ ਜਾਂਦੇ ਸੀਗੇ ਤੁਸੀਂ ਆਪ?
ਨਹੀਂ, ਪੋਸਟਰ ਤੇ ਨਹੀਂ ਲਾਏ ਆਪਾਂ ਕਦੇ ਵੀ, ਆਪਾਂ ਪੋਸਟਾਂ ਹੀ ਪਾਈ ਦੀਆਂ ਇੰਸਟਾ ਤੇ ਵਗੈਰਾ।
ਅੱਛਾ ਅੱਛਾ
ਹਾਂ, ਪੋਸਟਰ ਨਹੀਂ ਅੱਜ ਤੱਕ ਲਾਏ, ਪਰ ਬਾਬੇ ਦੀ ਕਿਰਪਾ ਨਾਲ ਲਾਵਾਂਗੇ ਕਦੇ, ਵੱਡਾ ਹੀ ਲਾਵਾਂਗੇ ਜਿਸ ਦਿਨ ਲਾਇਆ।
ਅੱਛਾ।
ਜੀ ਜੀ
ਇੱਕ ਉਹ ਜਿੱਦਾਂ ਵੱਡੇ ਕਲਾਕਾਰਾਂ ਦਾ ਹੁੰਦਾ ਨਾ ਵੀ ਮੈਂ ਪਹਿਲੇ ਗਾਣੇ ਦੇ ਆਪਦੇ ਪੋਸਟਰ ਆਪ ਲਾਉਣ ਗਿਆ ਸੀਗਾ, ਤੇ ਉਹ ਫੀਲਿੰਗ ਹੈਗੀ ਆ ਕਿਤੇ Gurnoor ਦੇ ਵਿੱਚ ਵੀ?
ਜੀ ਜੀ। ਪਹਿਲੇ ਗਾਣੇ ਬਾਰੀ ਬਈ ਮੁਸ਼ਕਿਲਾਂ ਤਾਂ ਆਈਆਂ ਸੀ ਬਹੁਤ, ਮਤਲਬ ਫੋਟੋ ਸ਼ੂਟ ਕਰਾਉਣਾ ਹਨਾ, ਉਦੋਂ ਕੱਪੜੇ ਕਿਸੇ ਦੇ ਮੰਗ ਲਏ ਵੀ ਬਾਈ ਕੱਪੜੇ ਦੇ ਦੇ ਆਪਾਂ ਫੋਟੋ ਸ਼ੂਟ ਕਰਾਉਣਾ ਹਨਾ, ਇੱਦਾਂ ਇੱਦਾਂ ਬਹੁਤ ਚੀਜ਼ਾਂ ਸੀਗੀਆਂ, ਪਰ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਹੋ ਗਿਆ ਜਿੰਨਾ ਹੋ ਗਿਆ।
ਅੱਛਾ। ਹੂੰ। ਅੱਛਾ, ਜਿੱਦਾਂ ਤੁਸੀਂ ਕਹਿ ਅੜਚਨਾਂ ਆਈਆਂ ਸੀਗੀਆਂ, ਕਿਸੇ ਬੰਦਿਆਂ ਵੱਲੋਂ ਖਿੱਚਿਆ ਗਿਆ ਸੀਗਾ?
ਜੀ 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 ਜੀ। ਬੰਦੇ ਲਾ ਲਓ ਚਾਹੇ ਸਮਾਂ ਲਾ ਲਓ, ਜਿੱਦਾਂ ਦਾ ਹੁੰਦਾ ਵਕਤ ਨਾ ਬੰਦੇ ਦਾ।
ਅੱਛਾ।
ਕੁਝ ਬੰਦੇ ਵੀ ਸੀ ਪੈਰ ਪਿੱਛੇ ਪੱਟ ਗਏ, ਕੁਝ ਸਮਾਂ ਇਹ ਇੱਦਾਂ ਦਾ ਹੁੰਦਾ ਨਾ ਬੰਦੇ ਦਾ। ਉਹ ਕਹਿੰਦੇ ਹੁੰਦੇ ਆ ਵੀ ਜਦੋਂ ਬੰਦਾ ਚੱਲ ਜੇ ਫਿਰ ਤਾਂ 100 ਯਾਰ ਖੜੇ ਹੋ ਜਾਂਦੇ ਆ ਨਾ, ਜਦੋਂ ਬੰਦਾ ਚੱਲਦਾ ਰਹੇ ਉਦੋਂ ਕੌਣ ਨਾਲ ਖੜਾ, ਫੇਰ ਪਤਾ ਲੱਗਦਾ ਯਾਰੀ ਦਾ।
ਹਾਂ, ਜਿੱਦਾਂ ਮੈਨੂੰ ਲੱਗਦਾ ਉਹ ਸ਼ੂਟਰ ਕਾਹਲੋਂ ਦਾ ਇੱਕ ਗਾਣਾ ਸੀਗਾ, ਕਹਿੰਦੇ ਵੀ ਹਾਂ ਅਸੀਂ ਇਹਨੂੰ ਜਾਣਦੇ ਹਾਂ, ਉਹਨਾਂ ਨੇ ਇੱਕ ਗਾਣੇ ਦੇ ਵਿੱਚ ਕਿਹਾ ਸੀਗਾ ਵੀ ਜਦੋਂ ਅਸੀਂ ਬੰਦਾ ਚੱਲ ਜੇ ਤੇ ਉਹਨੂੰ ਹਰੇਕ ਕੋਈ ਕਹਿਣ ਲੱਗ ਜਾਂਦਾ ਮੇਰਾ ਭਾਈ ਆਏ।
ਜੀ ਸਹੀ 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 ਆ, ਸਹੀ ਆ ਬਾਈ, ਸਹੀ ਆ ਜੀ, ਸਹੀ ਆ।
ਅੱਛਾ, ਨਾਲ ਦੇ ਜਿਹੜੇ ਯਾਰ ਦੋਸਤ ਕੋਈ ਜਿਹੜਾ ਨਾਲ ਖੜਿਆ ਰਹਿੰਦਾ ਗਾ ਹੁਣ ਵੀ?
ਸਾਰੇ ਨਾਲ ਖੜੇ ਨੇ ਬਾਈ, ਜਿੰਨੇ ਵੀ ਮੁੱਢ ਤੋਂ ਸੀ ਸਾਰੇ ਨਾਲ ਹੀ ਖੜੇ ਆ, ਜਿੰਨੇ ਵੀ ਯਾਰ ਆ ਸਾਰੇ ਭਰਾਵਾਂ ਵਰਗੇ ਹੀ ਆ।
ਹਾਂ। ਅੱਛਾ, ਹੁਣ ਅਗਲੇ ਗਾਣੇ ਕਿਹੜੇ ਆ ਰਹੇ ਨੇ ਤੁਹਾਡੇ?
ਗਾਣੇ ਵੀਰੇ ਹੁਣ ਆਪਾਂ EP ਕਰਾਂਗੇ ਫਿਲਹਾਲ ਤੇ EP ਦਾ ਹੀ ਪਲਾਨ ਆ, ਪਰ ਜੇ ਕੁਝ ਹੋਰ ਹੋਇਆ ਤਾਂ ਤੁਹਾਡੇ ਨਾਲ ਤਾਂ ਸਾਂਝਾ ਜ਼ਰੂਰ ਹੀ ਕਰਾਂਗੇ।
ਅੱਛਾ ਜੀ। ਤੁਹਾਡਾ ਗਾਣਾ ਆਇਆ ਸੀਗਾ ਇੱਕ ਰਿਚ ਹਾਰਟ, ਉਹ ਪਹਾੜਾਂ ਦੇ ਵਿੱਚ ਸ਼ੂਟ ਕਰਕੇ ਆਏ ਸੀਗੇ, ਕਿੱਥੇ ਸ਼ੂਟ ਕੀਤਾ ਸੀਗਾ?
ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ। ਉਹ ਮਨਾਲੀ ਕੀਤਾ ਸੀ।
ਮਨਾਲੀ।
ਹਾਂਜੀ ਹਾਂਜੀ।
ਉਹ ਗਾਣੇ ਦੀਆਂ ਵੀ ਲਾਈਨਾਂ ਹੋ ਜਾਣ ਦੋ ਕੁ।
ਉਹਦੇ ਆਉਣ ਤੇ ਹਵਾਵਾਂ ਵਗ ਚੱਲੀਆਂ, ਪਹਿਲਾਂ ਇਹ ਰੁੱਖ ਚੁੱਪ ਚੁੱਪ ਸੀ। ਮੇਰੇ ਨਾਲ ਚੱਲੀ ਪੂਰੀ ਕਰ ਆਵਾਂਗੇ, ਕੱਲੀ ਨੇ ਜਿਹੜੀ ਮੰਗੀ ਸੁੱਖ ਸੀ। ਤੂੰ ਤਾਂ ਜੇਠ ਦੇ ਮਹੀਨੇ ਹਰਵਿੰਦਰਾ ਪੱਛੋਂ ਦੀ ਵਣਵਾ ਵਗਦਾ, ਹਾਂ ਚਿੱਤ ਕਰਦਾ ਨਾ ਹੁਣ ਪਿੰਡ ਜਾਣ ਨੂੰ, ਪਿਆਰਾ ਉਹਦਾ ਸ਼ਹਿਰ ਲੱਗਦਾ।
ਇਹ ਗਾਣੇ ਦੀ ਤੁਹਾਡੇ ਸਭ ਤੋਂ ਵਧੀਆ ਲਾਈਨ ਆ ਜਿਹੜੀ ਮੈਨੂੰ ਲੱਗਦੀ, ਕਹਿੰਦੇ ਉਹਦੇ ਆਉਣ ਤੋਂ ਹਵਾਵਾਂ ਵਗ ਜਾਂਦੀਆਂ।
ਜੀ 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 ਜੀ।
ਤੇ Gurnoor ਦੇ ਹੁਣ ਕੋਈ ਹੈਗਾ ਇੱਦਾਂ ਜਿਹਦੇ ਨਾਲ ਆਉਣ ਨਾਲ ਹਵਾਵਾਂ ਵਗਦੀਆਂ ਨੇ?
ਨਹੀਂ ਨਹੀਂ ਭਾਜੀ, ਹਾਲੇ ਤੱਕ ਤਾਂ ਨਹੀਂ ਕੋਈ।
ਅੱਛਾ, ਹਜੇ ਬਣਾਉਣਾ ਵੀ ਨਹੀਂ ਹੈ
ਜੀ ਨਹੀਂ, ਹਾਲੇ ਤੇ ਫਿਊਚਰ ਦੀ ਧਿਆਨ ਆ। ਮੈਂ ਲਿਖਿਆ ਵੀ ਸੀ ਇਸ ਤੇ ਗਾਣਾ ਕਿ ਆਓ ਘਰ ਵੱਲ ਵੇਖ ਕੇ ਤੁਰਿਆ, ਕੁੜੀਆਂ ਨੂੰ ਦੇਖਣ ਦੀ ਵੇਲ ਕਿੱਥੇ ਆ, ਹੌਲੀ ਹੌਲੀ ਲੰਘੂ ਇਹ ਠੋਕਰਾਂ ਦੇ ਨਾਲ, ਜ਼ਿੰਦਗੀ ਆ ਮਿੱਤਰਾ ਓਏ ਰੇਲ ਕਿੱਥੇ ਆ।
ਫਿਊਚਰ ਦੇ ਵਿੱਚ।
ਭਾਈ ਕਹਿ ਕੇ ਪਿੱਠ ਪਿੱਛੇ ਛੁਰਾ ਮਾਰ ਗਏ, ਜੋ ਦਿਲੋਂ ਬਾਹਰ ਵੀ ਕਰਾਂਗੇ, ਹਾਲੇ ਮੁੰਡਾ ਫਿਊਚਰ ਪਲਾਨ ਕਰੀ ਜਾਂਦਾ, ਇਹ ਨਹੀਂ ਪਿਆਰ ਵੀ ਕਰਾਂਗੇ, ਧੋਖਿਆਂ ਨੂੰ ਅੱਖਾਂ ਨਾਲ ਸਕੈਨ ਕਰੀ ਜਾਂਦਾ, ਇਹ ਨਹੀਂ ਪਿਆਰ ਵੀ ਕਰਾਂਗੇ।
Gurnoor, ਥੋੜ੍ਹੀ ਪਿੰਡ ਲਾਈਫ ਬਾਰੇ ਦੱਸੋ ਤੁਸੀਂ ਆਪਣੇ, ਵੀ ਕਿੱਦਾਂ ਜੇ ਸਫ਼ਰ ਦੀ ਸਟਾਰਟਿੰਗ ਹੋਈ ਸੀਗੀ ਪਿੰਡ ਤੋਂ ਨਿਕਲਦੇ, ਕਿਉਂਕਿ ਪਿੰਡ ਵਾਲਿਆਂ ਦੇ ਵਾਸਤੇ ਔਖਾ ਤੇ ਹੁੰਦਾ ਨਾ ਕਿਤੇ ਨਾ ਕਿਤੇ।
ਜੀ ਜੀ ਬਾਈ। ਬਾਈ ਮੇਰੇ ਪਿੰਡ ਦਾ ਇੱਕ ਮੁੰਡਾ ਸੀਗਾ, ਕਰਨ ਬਾਈ ਦਾ ਨਾਮ ਆ, ਤੇ ਉਹਨੇ ਬਾਈ ਨੇ ਮਿਲਾਇਆ ਸੀ ਨਵੀ ਬਾਈ ਨਾਲ, ਨਵੀ ਮਿਊਜ਼ਿਕ ਡਾਇਰੈਕਟਰ ਜਿਹੜਾ ਡਾਰਕ ਨੋਇਜ਼ ਦੇ ਨਾਮ ਤੇ, ਤੇ ਉੱਥੋਂ ਹੀ ਹੋਈ ਸੀ ਬਾਈ ਸ਼ੁਰੂਆਤ। ਫਿਰ ਉਸ ਤੋਂ ਬਾਅਦ ਨਾ ਮੈਂ ਥੋੜ੍ਹੀਆਂ ਜਿਹੀਆਂ ਸਰੀਰ ਪੱਖੋਂ ਵੀ ਅੜਚਨਾਂ ਆਈਆਂ ਨਾ, ਮੈਂ ਪੈਰਾਲਾਈਜ਼ ਹੋ ਗਿਆ ਸੀ, 4 ਸਾਲ ਮੈਂ PGI ਰਿਹਾ।
ਓਕੇ।
ਤੇ ਉਸ ਤੋਂ ਬਾਅਦ ਫਿਰ ਅਪ ਡਾਊਨ ਚੱਲਦਾ ਰਹਿੰਦਾ ਬਾਈ। ਹੁਣ ਇੱਥੇ ਤੱਕ ਆਏ ਆ, ਹੁਣ ਫਿਲਹਾਲ ਮਾਲਕ ਦੀ ਕਿਰਪਾ ਨਾਲ ਵਧੀਆ, 4 ਬੰਦੇ ਜਾਣਦੇ ਵੀ ਆ, ਕੱਲ੍ਹ ਨੂੰ ਹੋਰ ਜਾਣਨਗੇ। ਸੋ
ਵਾਹਿਗੁਰੂ ਨੇ ਜੋ ਲਿਖਿਆ ਹੁੰਦਾ ਉਹ ਸਭ ਹੋ ਕੇ ਲੰਘਣਾ ਹੁੰਦਾ।
ਜੀ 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 ਬਾਈ, ਜੀ ਜੀ
ਕੀ ਪਤਾ ਤੁਸੀਂ ਉਹ ਪੈਰਾਲਾਈਜ਼ ਨਾ ਹੁੰਦੇ ਤੇ ਕੀ ਹੋ ਜਾਂਦਾ।
ਸਹੀ ਸਹੀ ਹੈ ਬਾਈ। ਮੈਨੂੰ ਲੱਗਦਾ ਮੈਨੂੰ ਉਹ ਬੰਦੇ ਹੀ ਨਾ ਮਿਲਦੇ ਬਾਈ ਜਿਹੜੇ ਅੱਜ ਮੇਰੇ ਨਾਲ ਆ, ਉਸ ਦੇ ਨਾਲ।
ਅੱਛਾ, ਹੋਰ Gurnoor, ਹੋਰ ਜਿੱਦਾਂ ਇੱਕ ਨੈਗੇਟਿਵਿਟੀ ਆਉਂਦੀ ਹੁੰਦੀ ਹੈ ਜਦੋਂ ਤੁਸੀਂ ਗਾਣੇ ਪੋਸਟਰ ਪਾਉਣਾ, ਕੋਈ ਗਾਣਾ ਛੱਡਣਾ, ਤੇ ਉਹ ਨੈਗੇਟਿਵ ਚੀਜ਼ਾਂ ਬਹੁਤ ਆਉਂਦੀਆਂ ਹੁੰਦੀਆਂ ਨੇ, ਉਹਨਾਂ ਨੂੰ ਕਿੱਦਾਂ ਹੈਂਡਲ ਕਰਦੇ ਹੋ ਫਿਰ?
ਜੀ ਬਾਈ ਬਾਬੇ ਦੀ ਕਿਰਪਾ ਨਾਲ ਅੱਜ ਤੱਕ ਆਈ ਤਾਂ ਨਹੀਂ ਕੋਈ, ਪਰ ਜੇ ਆਈ ਮੈਂ ਉਹ ਜਿਹੜੇ ਨੈਗੇਟਿਵ ਹੁੰਦੇ ਆ ਬੰਦੇ, ਮੈਂ ਉਹਨਾਂ ਦਾ ਵੀ ਕਹਿਣਾ ਵੀ ਬਾਬਾ ਬਾਂਹ ਉਹਨਾਂ ਦੀ ਵੀ ਫੜੇ। ਚਲੋ ਆਪਣੀ ਤਾਂ ਜਿੱਦਾਂ ਜਦੋਂ ਫੜਨੀ ਹੋਈ ਫੜੇਗਾ, ਪਰ ਅੱਜ ਤੱਕ ਤਾਂ ਹੀ ਆਈ, ਜੇ ਆਈ ਕਦੇ ਤਾਂ ਬਾਬਾ ਉਹਨਾਂ ਦਾ ਵੀ ਭਲਾ ਕਰੇ ਤੇ ਆਪਣਾ ਵੀ ਭਲਾ ਕਰੇ।
ਜਿੱਦਾਂ ਇੱਕ ਜੱਸੀ ਗਿੱਲ ਦਾ ਮੈਂ ਇੰਟਰਵਿਊ ਦੇਖੀ ਜਾਂਦਾ ਸੀਗਾ ਪਿੱਛੇ ਜੀ, ਉਹ ਕਹਿੰਦੇ ਵੀ ਤੁਸੀਂ ਨਾ ਕੋਈ ਵੀ ਗਾਣਾ ਉਹ ਆਪਣੇ ਚੈਨਲ 'ਤੇ ਪਾਓ, ਆਪਣਾ ਲੇਬਲ ਤੋਂ ਪਾਓ, ਵੀ ਕੱਲ੍ਹ ਨੂੰ ਤੁਸੀਂ ਕੋਈ ਤੁਹਾਨੂੰ ਇੱਦਾਂ ਨਾ ਕਿਸੇ ਨੂੰ ਕਹਿਣ ਜੋਗੇ ਹੋ ਵੀ ਯਾਰ ਸਾਡਾ ਪੈਸੇ ਮਾਰ ਗਿਆ ਤੂੰ।
ਜੀ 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 ਸਹੀ ਹੈ, ਸਹੀ ਹੈ ਜੀ।
ਤੇ ਤੁਸੀਂ ਹੁਣ ਗਾਣੇ ਜਿੱਦਾਂ ਆਪਣੇ ਉਹਦੇ 'ਤੇ ਪਾ ਰਹੇ ਹੋ ਚੈਨਲ ਦੇ ਉੱਤੇ, ਤੁਹਾਡੇ ਗਾਣਾ ਮਾਸ਼ਾਅੱਲਾ ਇੰਨੇ ਸੋਹਣੇ ਵੀ ਨੇ, ਤੇ ਜਦੋਂ ਲੋਕਾਂ ਤੱਕ ਜ਼ਿਆਦਾ ਪਹੁੰਚਦੀ ਨਹੀਂ ਚੀਜ਼, ਕਿਤੇ ਨਾ ਕਿਤੇ ਆਪਣੇ ਆਪ ਨੂੰ ਲੱਗਦਾ ਵੀ ਯਾਰ ਇਹ ਚੀਜ਼ ਜ਼ਿਆਦਾ ਲੋਕਾਂ ਤੱਕ ਨਹੀਂ ਪਹੁੰਚੀ।
ਲੱਗਦਾ ਤੇ ਹੈਗਾ ਬਾਈ, ਪਰ ਐਦਾਂ ਵੀ ਹੁੰਦਾ ਨਾ ਵੀ ਆਪਣੀ ਖੁਦ ਦੀ ਚੀਜ਼ ਹੈ ਨਾ, ਤੇ ਉਹ ਭਾਵੇਂ ਆਪਣੇ 10 ਬੰਦੇ ਸੁਣ ਲੈਣ ਤਾਂ ਆਪਣੇ ਦਿਲ ਨੂੰ ਸਕੂਨ ਹੁੰਦਾ। ਤੇ ਉਹ ਆਪਣਾ ਵੱਡਾ ਬੰਦਾ ਜਦੋਂ ਸਾਰਾ ਕ੍ਰੈਡਿਟ ਲੈ ਜਾਂਦਾ ਵੀ ਮੈਂ ਕਰਿਆ ਜਾਂ ਇੱਦਾਂ ਕਰਿਆ, ਫੇਰ ਥੋੜ੍ਹਾ ਦੁੱਖ ਲੱਗਦਾ। ਉੱਦਾਂ ਚਾਹੇ 10 ਬੰਦੇ ਸੁਣਨ ਤਾਂ ਦਿਲ ਨੂੰ ਤਸੱਲੀ ਆ ਵੀ ਆਪਣਾ ਗਾਣਾ ਆਪਣੇ ਚੈਨਲ ਤੋਂ ਵਧੀਆ ਚੱਲਿਆ।
ਬੈਂਗਲ ਗਾਣਾ ਸੀਗਾ ਇੱਕ ਤੁਹਾਡਾ, ਬੈਂਗਲਸ, ਮੈਨੂੰ ਸਾਰੇ ਯਾਦ ਨੇ।
ਜੀ ਜੀ ਜੀ। ਤੇ ਭਾਈ ਅੱਛਾ ਅੱਛਾ ਅੱਛਾ, ਮੇਰੇ ਧਿਆਨ 'ਚ ਨਹੀਂ ਆ ਉਸਦੀ ਲਾਈਨ ਉਸਦੀ, ਨਹੀਂ ਇੱਕ ਲਾਈਨ ਵੀ ਨਹੀਂ ਯਾਦ ਉਸਦੀ ਮੈਨੂੰ।
ਦੇਖੋ ਤੁਸੀਂ ਨਹੀਂ, ਦੇਖੋ ਤੁਸੀਂ ਐਂ ਕਰ ਲੈਂਦੇ ਹੋ, ਅੱਛਾ ਇਹ ਵੀ ਹੈਗਾ ਮੇਰਾ ਗਾਣਾ, ਯਾਦ ਆ ਉਹ ਗਾਣਾ? ਅੱਛਾ ਚਲੋ, ਜਦੋਂ ਨੈਕਸਟ ਟਾਈਮ ਆਏ ਫਿਰ ਉਹ ਸੁਣਾਂਗੇ ਤੁਹਾਡੇ ਤੋਂ।
ਜੀ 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 ਬਾਈ, ਜ਼ਰੂਰ ਜੀ।
ਹੋਰ ਇੱਕ ਗਾਣਾ ਕੋਈ ਇੱਕ ਦਿਲ ਨੂੰ ਜਿਹੜਾ ਛੂਹ ਗਿਆ ਹੁੰਦਾ ਬਾਈ, ਇਹ ਗਾਣਾ ਮੇਰਾ ਜਿਹੜਾ ਸਭ ਤੋਂ ਪਿਆਰਾ ਮੈਨੂੰ ਲੱਗਦਾ।
ਖੁਦ ਦਾ ਭਾਜੀ ਜਾਂ
ਹਾਂ, ਖੁਦ ਦਾ ਤੁਸੀਂ, ਹਾਂ ਉਹ ਸੁਣਾ ਦਿਓ ਇੱਕ ਤੇ ਸਾਨੂੰ।
ਓਕੇ, ਖੁਦ ਦਾ ਹੁਣ ਇੱਦਾਂ ਤਾਂ ਨਹੀਂ ਧਿਆਨ 'ਚ ਹੋਏਗਾ ਕੋਈ।
ਸਾਰੇ ਗਾਣੇ ਘੈਂਟ ਲੱਗਦੇ ਸਾਰੇ।
ਹਾਂ, ਕਈ ਵਿੱਚ ਵਿੱਚ ਮੈਂ ਤੇ ਲਾ ਵੀਰੇ ਨੂੰ ਹੀ ਸੁਣਨਾ ਪਸੰਦ ਕਰਦਾ।
ਸੁਣਦੇ ਕਿਹਨੂੰ ਪਸੰਦ ਕਿਹਨੂੰ ਕਰਦੇ ਹੋ ਸੁਣਨਾ ਤੁਸੀਂ? ਅੱਛਾ ਜਾ ਸੁਣਾਓ ਫਿਰ, ਲਾ ਵੀਰਾ ਆਉਣ ਦੋ।
ਮਨਾਈ ਲੋਕਾਂ ਨੇ ਦੀਵਾਲੀ ਚਾਈ ਚਾਈ ਵੇ, ਸਾਡੀਆਂ ਸੀ ਗੁਲਬੱਤੀਆਂ, ਤੇਲ ਹੰਝੂਆਂ ਦਾ ਦੀ, ਭੁੱਲ ਗਿਆ ਭਾਜੀ ਮੈਂ।
ਕੋਈ ਨਾ ਕੋਈ ਨਾ, ਦੁਬਾਰਾ ਕਰ ਲਓ, ਕੋਈ ਹੋਰ ਗਾਣਾ ਦੇਖ ਲਓ।
ਹਾਂ, ਟੁੱਟ ਗਿਆ ਟੁੱਟ ਗਿਆ ਟੁੱਟ ਗਿਆ ਵੇ, ਦਿਲ ਟੁੱਟ ਗਿਆ ਹਾਣ ਦਿਆ, ਆਸਾਂ ਦਾ ਠੂਠਾ ਫੁੱਟ ਗਿਆ ਵੇ, ਬਸ ਫੁੱਟ ਗਿਆ ਹਾਣ ਦਿਆ। ਸਭ ਦੇਖ ਕੇ ਰਸਮ ਰਿਵਾਜ ਤੇਰੇ, ਮੈਥੋਂ ਗਈ ਨਾ ਹੂਕਲ ਕੋਈ ਵੇ, ਤੇਰੇ ਵਿਆਹ ਦੀ ਵੀਡੀਓ ਫਿਲਮ ਦੇਖ ਕੇ ਤਾਹਾਂ ਮਾਰ ਕੇ ਰੋਈ ਮੈਂ।
ਕਿਆ ਬਾਤ ਹੈ, ਕਿਆ। ਅੱਜ ਕੱਲ੍ਹ ਦੇ ਜਿਹੜੇ ਨਵੇਂ ਸਿੰਗਰ ਆ ਰਹੇ ਨੇ, ਕੁਛ ਤੁਹਾਡੀ ਉਮਰ ਦੇ ਵੀ ਆ ਰਹੇ ਨੇ,
ਹਾਂ ਜੀ ਜੀ ਜੀ। ਉਹਨਾਂ ਚੋਂ ਨਵਾਨ ਸੰਧੂ ਵੀਰਾ ਬਹੁਤ ਸੋਹਣਾ ਲਿਖਦਾ ਬਾਈ।
ਲਿਖਦਾ ਹੈ, ਉਹਨਾਂ ਦੇ ਰੋਮਾਂਟਿਕ ਗਾਣੇ ਮੈਨੂੰ ਲੱਗਦਾ ਤੁਹਾਡੇ ਆਵਾਜ਼ ਨੂੰ ਬਹੁਤ ਸੂਟ ਕਰਨਗੇ।
ਹਾਂਜੀ ਹਾਂਜੀ, ਨਵਾਨ ਜੀ ਜੀ। ਮੈਨੂੰ ਉਹਨਾਂ ਦਾ ਇੱਕ ਦਿਲ ਲੱਗੀਆਂ ਗਾਣਾ ਮੈਨੂੰ ਬੜਾ ਪਿਆਰਾ ਲੱਗਦਾ।
ਆਣ ਦੋ ਫਿਰ, ਆਣ ਦੋ।
ਅਜੇ ਵੀ ਤੈਨੂੰ ਭੁੱਲਿਆ ਨਹੀਂ, ਇਹ ਦਿਲ ਤੈਨੂੰ ਯਾਦ ਕਰੇ, ਕਿਸੇ ਹੋਰ ਤੇ ਵੀ ਡੁੱਲਦਾ ਹੀ ਨਹੀਂ, ਕਿੰਨਾ ਚਿਰ ਹੋਇਆ ਟੁੱਟੀਆਂ ਨੂੰ।
ਆਹਾ,
ਅਜੇ ਵੀ ਤੈਨੂੰ ਭੁੱਲਿਆ ਨਹੀਂ, ਇਹ ਦਿਲ ਤੈਨੂੰ ਯਾਦ ਕਰੇ, ਕਿਸੇ ਹੋਰ ਤੇ ਵੀ ਡੁੱਲਦਾ ਹੀ ਨਹੀਂ, ਕਿੰਨਾ ਚਿਰ ਹੋਇਆ ਟੁੱਟੀਆਂ ਨੂੰ। ਇਹ ਦਿਲ ਤੇਰੇ ਨਾਲ ਸਰਦ ਦੁਪਹਿਰ ਲੱਭਦਾ ਏ, ਇਹਨੇ ਤੇਰੇ ਨਾਲ ਕਰਨੀ ਜੇ ਸ਼ਹਿਰ ਲੱਗਦਾ ਏ। ਜਦੋਂ ਭਰ ਜਾਂਦਾ ਰੋ ਰੋ ਕੇ ਚੁੱਪ ਕਰ ਜਾਏ, ਕਦੇ ਇਸ਼ਕ ਵੀ ਇਹਨੂੰ ਮਿੱਠਾ ਜ਼ਹਿਰ ਲੱਗਦਾ ਏ। ਇਹ ਤੇਰਾ ਨਾ ਕਸੂਰ ਕੱਢਦਾ, ਦਿਮਾਗ ਤੇ ਆ ਦੋਸ਼ ਮੜਦਾ, ਸ਼ੁਰੂ ਕਰਨਾ ਏ ਚਾਹੁੰਦਾ ਫਿਰ ਤੋਂ, ਗੱਲਾਂ ਤੇਰੇ ਨਾਲ ਮੁੱਕੀਆਂ ਜੋ। ਅਜੇ ਵੀ ਤੈਨੂੰ ਭੁੱਲਿਆ ਨਹੀਂ, ਇਹ ਦਿਲ ਤੈਨੂੰ ਯਾਦ ਕਰੇ, ਕਿਸੇ ਹੋਰ ਤੇ ਵੀ ਡੁੱਲਿਆ ਨਹੀਂ, ਕਿੰਨਾ ਚਿਰ ਹੋਇਆ ਟੁੱਟੀਆਂ ਨੂੰ।
ਕਿਆ ਬਾਤ ਆ Gurnoor, ਬਾਬਾ ਚੜ੍ਹਦੀ ਕਲਾ ਦੇ ਵਿੱਚ ਰੱਖੇ।
Thank you, thank you by, thank you, thank
ਨਵੇਂ ਆਉਣ ਵਾਲੇ ਪ੍ਰੋਜੈਕਟਸ ਦੇ ਬਾਰੇ ਥੋੜਾ ਜਿਹਾ ਦੱਸੋ, ਜਿੱਦਾਂ ਤੁਸੀਂ ਦੱਸਿਆ ਵੀ EP ਆ ਰਹੀ ਹੈ ਸਾਡੀ ਇੱਕ ਨਵੀਂ, ਕਦੋਂ ਤੱਕ ਸੁਣ ਸਕਦੇ ਹਾਂ ਅਸੀਂ ਉਹ?
ਅਗਲੇ ਮੰਥ ਤੱਕ ਆ ਜਾਣੀ ਆ ਭਾਜੀ, ਆਪਾਂ ਰੈਡੀ ਕਰ ਲਾਂਗੇ, ਇਸ ਮੰਥ ਚੱਲ ਰਿਹਾ ਕੰਮ, ਉਹ ਅਗਲੇ ਮੰਥ ਜ਼ਰੂਰ।
Thank you, thank you, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ।
ਬਹੁਤ thank you ਭਾਜੀ, thank you.
ਸੋ ਦਰਸ਼ਕੋ, ਇਹ ਸੀਗੇ Gurnoor, ਜਿਨ੍ਹਾਂ ਦਾ ਗਾਣਾ ਆਇਆ ਆਂਵਾਂ ਸ਼ਹਿਰ ਨੂੰ, ਰਿਚ ਹਾਰਟ, ਬੜੇ ਸੋਹਣੇ ਸੋਹਣੇ ਗਾਣੇ ਨੇ। ਤੁਸੀਂ ਹੋਰ ਕਲਾਕਾਰਾਂ ਨੂੰ ਪਿਆਰ ਦਿੰਦੇ ਹੋ, ਜਿਹੜੇ ਨਵੇਂ ਕਲਾਕਾਰ ਉੱਠ ਰਹੇ ਨੇ, ਨਵੇਂ ਸ਼ਬਦਾਂ ਦੇ ਨਾਲ ਨਵਾਂ ਇੱਕ ਸੋਹਣਾ ਜਿਹਾ ਸੁਨੇਹਾ ਦਿੰਦੇ ਨੇ, ਉਹਨਾਂ ਨੂੰ ਜ਼ਰੂਰ ਤੁਸੀਂ ਦੱਸਿਆ ਕਰੋ। ਇਹਨਾਂ ਨਾਲ ਗੱਲਬਾਤ ਸੁਣ ਕੇ ਇਹਨਾਂ ਦੀਆਂ ਤੁਹਾਨੂੰ ਕਿਦਾਂ ਦਾ ਲੱਗਿਆ, ਜ਼ਰੂਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸੋ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।